ਕਣਕ ਦਾ ਸੀਜ਼ਨ ਚੱਲ ਰਿਹਾ ਤੇ ਖੜੀ ਕਣਕ ਨੂੰ ਅੱਗ ਲੱਗਣ ਦੀਆਂ ਅਨੇਕਾਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ। ਤਾਜ਼ੀ ਘਟਨਾ ਜਿਹੜੀ ਆ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਵਾਪਰੀ ਆ, ਜਿੱਥੇ ਸੈਂਕੜੇ ਏਕੜ ਕਣਕ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹਲਕਾ ਜੀਰਾ ਦੀਆਂ ਹਨ, ਜਿੱਥੇ ਖੜੀ ਕਣਕ ਨੂੰ ਅਚਾਨਕ ਜਿਹੜੀ ਅੱਗ ਆ ਉਹ ਲੱਗ ਗਈ ਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਅੱਗ ਜਿਹੜੀ ਆ ਉਹ ਲੱਗੀ ਹੋਈ ਆ। ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿਸਾਨਾਂ ਨੇ ਕਿਹਾ ਕਿ ਤੇਜ਼ ਹਵਾ ਕਰਕੇ ਅੱਗ ਇੰਨੀ ਜ਼ਿਆਦਾ ਕਿ ਅੱਗ ਤੇ ਕਾਬੂ ਪਾਉਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ। ਤਾਂ ਮੌਕੇ ਤੇ ਵੱਖ-ਵੱਖ ਟੀਮਾਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕੀ ਕੁਝ ਕਹਿਣਾ ਹੈ ਮੌਕੇ ਤੇ ਮੌਜੂਦ ਕਿਸਾਨਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਕੀ ਨਾਂ ਤੁਹਾਡਾ ਤੇ ਆ ਪੈਲੀ ਨੂੰ ਅੱਗ ਕਿਵੇਂ ਲੱਗੀ ਸੀ?
ਮੇਰਾ ਨਾਮ ਨਛੱਤਰ ਸਿੰਘ, ਪਿੰਡ ਮਲਸੀਆਂ ਕਲਾ ਜੀ। ਪੈਲੀ ਨੂੰ ਅੱਗ ਲੱਗ ਚੁੱਕੀ ਹੈ ਜੀ। ਪਿਛਲੇ ਬੰਨੇ ਮੱਲੋਕਿਆਂ ਕਿਹੜੇ ਮੱਲੋਕੇ ਜੀਰਾ ਰੋਡ ਤੋਂ ਪਰਲੇ ਬੰਨੇ ਪਿੱਛੇ ਅੱਗ ਲੱਗੀ। ਉੱਥੇ ਅੱਗ ਲੱਗਣ ਦਾ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਵੀ ਅੱਗ ਕੋਈ ਕਰੰਟ ਕਰਕੇ ਲੱਗੀ ਆ ਜਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਜਾਂ ਮਸ਼ੀਨ ਤੋਂ ਲੱਗੀ, ਉਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ। ਜਿੰਨੀ ਕਿ ਸਾਨੂੰ ਜਾਣਕਾਰੀ ਲਈ ਆ, ਸਾਰੇ ਅਸੀਂ ਕਾਫੀ ਚਾਰ ਪੰਜ ਪਿੰਡ ਇਕੱਠੇ ਹੋ ਗਏ, ਟਰੈਕਟਰਾਂ ਨਾਲ ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਆ, ਪਰ ਅੱਗ ਸਾਡੇ ਵੱਸੋਂ ਬਾਹਰ ਹੋ ਗਈ। ਕਿੰਦੇ ਕਰਕੇ ਇੱਥੇ ਸੈਂਕੜੇ ਕਣਕ ਸੜ ਚੁੱਕੀ ਆ। ਉਹਦਾ ਸਾਨੂੰ ਅਜੇ ਤੱਕ ਕੋਈ ਨਹੀਂ ਅੱਗੋਂ ਕੰਟਰੋਲ ਨਹੀਂ ਹੋਇਆ। ਬੜੇ ਵੀਹ ਪੱਚੀ ਟਰੈਕਟਰ ਲਾਏ, ਇੱਕ ਦੋ ਟਰੈਕਟਰ ਵੀ ਸਾਡੇ ਸੜ ਚੁੱਕੇ ਨੇ ਕਿ ਜਾ ਕੇ ਉਹ ਬਹੁਤ ਵੱਡਾ ਰਸਤਾ ਅੱਗੋਂ ਵੀ ਟੱਪ ਗਈ।
ਜਾਨੀ ਕੋਈ ਨੁਕਸਾਨ ਕੋਈ?
ਜਾਨੀ ਨੁਕਸਾਨ ਤੋਂ ਬਹੁਤ ਪ੍ਰਮਾਤਮਾ ਨੇ ਬਚਾਅ ਹੋ ਗਿਆ। ਦੋ ਬੰਦੇ ਸਾਡੇ ਸੜ ਚੱਲੇ ਸੀ, ਉਹ ਕਾਫੀ ਮਤਲਬ ਜ਼ੋਰ ਲਾ ਕੇ ਅਸੀਂ ਬਚਾ ਲਏ, ਪ੍ਰਮਾਤਮਾ ਰੱਖ ਗਿਆ ਉਹਨਾਂ ਨੂੰ। ਹੁਣ ਅੱਗੇ ਪ੍ਰਮਾਤਮਾ ਅੱਗੇ ਰਹਿਮ ਕਰੇ। ਹੁਣ ਅੱਗੇ ਫਾਇਰ ਬ੍ਰਿਗੇਡ ਨੂੰ ਤੁਹਾਨੂੰ ਇਹ ਅਪੀਲ ਕੀਤੀ ਜਾਂਦੀ ਆ, ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ ਵੱਧ ਤੋਂ ਵੱਧ ਕਿ ਫਾਇਰ ਬ੍ਰਿਗੇਡ ਲਾ ਕੇ ਅਗਲਾ ਇਲਾਕਾ ਬਚਾਇਆ ਜਾਵੇ, ਕਿਉਂ ਨਹੀਂ ਤਾਂ ਆਏ ਅੱਗ ਮਖੂ ਜਾ ਸਕਦੀ ਹੈ।
ਤੇ ਪੋਲਟਰੀ ਫਾਰਮ ਵੀ ਹੈਗੇ ਨੇ ਜੀ?
ਪੋਲਟਰੀ ਫਾਰਮ ਹੀ ਹੈਗੇ ਆ, ਹੁਣ ਜੋ ਨੁਕਸਾਨ ਜਾਨੀ ਨਹੀਂ ਹੋਈ ਜਾਂਦਾ ਹੈ, ਹੁਣ ਕਾਫੀ ਨੁਕਸਾਨ ਹੋ ਜਾਂਦਾ ਪੋਲਟਰੀ ਸਾਡੇ ਮੁਰਗੀਆਂ ਦੇ ਵੀ ਨੁਕਸਾਨ ਹੋਊਗਾ। ਹੁਣ ਇਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ ਤੇ ਪ- ਤੁਹਾਡੇ ਅੱਗੇ ਇਹ ਹੀ ਆ, ਵੱਧ ਤੋਂ ਵੱਧ ਖਬਰਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਅੱਗੇ ਅੱਗ ਬਚਾਵੇ, ਅੱਗੇ ਬਹੁਤ ਕਣਕ ਖੜੀ ਹੈ, ਨਹੀਂ ਤੇ ਇਲਾਕਾ ਮਹੂ ਤੱਕ ਸਾਰਾ ਸੁਆਹ ਹੋ ਜਾਏਗਾ।
ਇਹ ਪੈਲੀ ਕਿੰਨ- ਇਹ ਪੈਲੀ ਕਿੰਨਾ ਦੀ ਸੀਗੀ?
ਇਹ ਪੈਲੀ ਆ ਸਰਦਾਰ ਕਰਮ ਸਿੰਘ ਦੀ, ਅਮਨ ਫਾਰਮ ਵਾਲਿਆਂ ਦੀ ਜੀ। ਅੱਗੇ ਨਾਲ ਪੈਲੀ ਆ ਸਾਡੀ, ਸਾਰੀ ਕਣਕ ਅਗਲੇ ਬੰਨੇ ਵੀ ਖੜ ਗਈ। ਅਗਲੇ ਬੰਨੇ ਹਰਪ੍ਰੀਤ ਸਿੰਘ ਸੀ ਮੁੰਡਾ ਸਾਨੂੰ ਸਰਦਾਰ ਗੁਰਮੀਤ ਸਿੰਘ, ਉਹਨਾਂ ਦੀ ਵੀ ਸੜ ਗਈ। ਪ੍ਰੀਤ ਸਿੰਘ, ਕਾਫੀ ਕਣਕਾਂ ਸੜ ਚੁੱਕੀਆਂ ਨੇ।
ਹਾਂਜੀ, ਨਾਂ ਕੀ ਤੁਹਾਡਾ?
ਇਹ ਜੀ ਕੁਲਵਿੰਦਰ ਸਿੰਘ, ਪਿੰਡ ਮਨਸੀਆਂ ਕਲਾਂ। ਮੇਰੇ ਸਜੀਕੇ ਜੋ ਤਾਇਆ ਜੀ ਦੇ ਬੇਟੇ ਲੜਦੇ ਸੀ, ਉਹਨਾਂ ਨੇ ਕੱਢ ਕੇ ਪੈਂਤੀ ਚਾਲੀ ਕਿੱਲੇ ਸੜ ਕੇ ਸੁਆਹ ਗਈ। ਪਿੱਛੋਂ ਕਚਹਿਰੀਆਂ ਕੋਲੋਂ ਲੱਗੀ ਆਈ ਤੇ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ। ਦੋ ਸਾਡੇ ਟਰੈਕਟਰ ਵੀ ਹਾਜੇ ਵਾਲੀ ਬਸਤੀ ਦੇ ਤੇ ਮੱਲੋ ਗਿਆ ਤਾਂ ਦਸ ਤੇ ਸੜ ਗਿਆ। ਕੋਸ਼ਿਸ਼ ਬੜੀ ਕੀਤੀ, ਦੋ ਤਿੰਨ ਬੰਦੇ ਮਸਾਂ ਬਚੇ ਆ।
ਅੱਠ ਕਰਮ ਦਾ ਸ਼- ਅਹ ਸੇਬ ਨਾਲ ਆਈ, ਉਹਦੇ ਵਿੱਚ ਪਾਣੀ ਵੀ ਉਹ ਵੀ ਟੱਪ ਗਈ ਆ ਜੀ। ਹਾਂ।
ਫਾਇਰ ਬ੍ਰਿਗੇਡਾਂ ਪਹੁੰਚੀਆਂ ਨਹੀਂ?
ਮਹਾ ਹੀ ਹੋਣ ਆਈ ਹੈ ਜੀ, ਸਾਰੀ ਕਣਕ ਸੜ ਗਈ ਹੈ।
ਪਹਿਲਾਂ ਪਿਛਲੇ ਪਾਸੇ ਸੀ ਫਾਇਰ ਬ੍ਰਿਗੇਡ, ਕਿੱਧਰ ਸੀ?
ਉਹ ਦੱਸਦੇ ਆ, ਹੁਣ ਅੱਗ 'ਚ ਪਤਾ ਹੀ ਨਹੀਂ ਲੱਗਾ ਜੀ ਜੇ ਹੈਗੀ ਕਿ ਨਹੀਂ ਹੈਗੀ।
ਪਤਾ ਹੀ ਨਹੀਂ ਜੀ ਕੁਛ ਜਦੋਂ ਇੰਨੀ ਅੱਖਾਂ ਨਾਲ ਤੇ ਨਹੀਂ ਸੀ ਕਿਤੇ ਵੀ ਦੇਖਦੀ, ਜਿਹਨੂੰ ਕਹਿ ਦਈਏ ਵੀ ਪਿੱਛੇ ਹੈਗੀ।
ਅੱਖਾਂ ਨਾਲ ਕਿਤੇ ਮੁਲਕ ਨੇ ਕੋਸ਼ਿਸ਼ ਬੜੀ ਕੀਤੀ ਹੈ, ਪਰ ਅੱਗ ਕਿਲੋ ਕਿਲੋਮੀਟਰ ਤੇ ਤੱਕ ਸੇਕ ਜਾਂਦਾ ਹੈ, ਕਿਸੇ ਦੀ ਕੋਸ਼ਿਸ਼ ਹੀ ਨਹੀਂ ਚੱਲੀ।
ਮਿਲਦਾ ਜੀ। ਜਿਹੜਾ ਬੰਦ ਕਿਸਾਨ ਚੰਗਾ ਹੈ ਜਾਂ ਜਿੰਦੇ ਕੋਲ ਅੱਗ, ਕਈ ਕਿਸਾਨਾਂ ਦੇ ਅੱਗ ਨਹੀਂ ਵੀ ਲੱਗੀ ਹੋਊਗੀ, ਉਹਨਾਂ ਨੇ ਵੀ ਪੈਸੇ ਪਵਾ ਜਾਣੇ ਆ। ਕਈ ਕਿਸਾਨਾਂ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਰਹਿ ਜਾਂਦੇ ਨੇ। ਸਾਡਾ
ਅੱਜ ਕਿੰਨੀ ਕੁ ਅੱਗ ਲੱਗ ਚੁੱਕੀ ਹੈ, ਕਿੰਨੇ ਕੁ?
ਅੱਜ ਲਗਭਗ ਸੌ ਏਕੜ ਤੋਂ ਉੱਪਰ ਕਣਕ ਦੇ ਅ, ਦ- ਦੱਸੇ ਜਾ ਰਹੇ ਆ ਜੀ, ਸੌ ਤੋਂ ਡੇਢ ਸੌ ਏਕੜ ਦੇ ਵਿੱਚ ਵਿੱਚ
ਜ਼ਿਆਦਾ ਹੀ ਜੀ, ਜ਼ਿਆਦਾ ਹੀ ਹੈ, ਜ਼ਿਆਦਾ।
ਕੋਈ ਅਧਿਕਾਰੀ ਪਹੁੰਚੇ ਕੋਈ?
ਕਣਕ। ਅਧਿਕਾਰੀ ਨਹੀਂ ਕੋਈ ਵੀ, ਅ, ਨਾ ਐਸਡੀਐਮ ਵਗੈਰਾ, ਨਾ ਤਹਿਸੀਲਦਾਰ, ਕੋਈ ਇਸ ਮੌਕੇ ਤੇ ਨਹੀਂ ਮੌਜੂਦ, ਅ, ਅਧਿਕਾਰੀ ਨਹੀਂ ਪਹੁੰਚਿਆਗਾ। ਤੇ ਜੋ ਕਿਸਾਨ ਆਪੇ ਆਪ ਮਹਾਰੇ ਲੱਗੇ ਹੋਏ ਨੇ, ਆਪ ਹੀ ਜੋ ਕਰ ਰਹੇ ਨੇ ਵੀ ਅੱਗ ਨੂੰ ਬੁਝਾ ਰਹੇ ਨੇ।
ਫਾਇਰ ਬ੍ਰਿਗੇਡਾਂ ਪਹੁੰਚੀ?
ਆ ਫਾਇਰ ਬ੍ਰਿਗੇਡਾਂ ਪਹੁੰਚੀਆਂ, ਪਰ ਪਹੁੰਚੀਆਂ ਸਮੇਂ ਤੋਂ ਬਾਅਦ ਆ, ਲੇਟ ਪਹੁੰਚੀਆਂ ਨੇ, ਜਦੋਂ ਕਿ ਚਾਹੀਦਾ ਸੀ ਇਹਨਾਂ ਨੂੰ ਸੈਟਲਾਈਟ ਵਗੈਰਾ।
ਲੇਟ ਲੇਟ।
ਪਹਿਲਾਂ ਜਦੋਂ ਝੋਨੇ ਤੇ ਅੱਗ- ਅ, ਪਰਾਲੀ ਨੂੰ ਕੀ ਅੱਗ ਲਾਉਂਦਾ ਸੀ ਤਾਂ ਪੰਜ ਮਿੰਟ ਦੇ ਵਿੱਚ ਪਹੁੰਚ ਜਾਂਦੀ ਸੀ। ਹੁਣ ਘੱਟ ਤੋਂ ਘੱਟ ਵੀ ਵੀਹ ਪੱਚੀ ਤੋਂ ਤੀਹ ਮਿੰਟ ਬਾਅਦ 'ਚ ਪਹੁੰਚੀ ਹੈ, ਜਿੰਨੇ ਚਿਰ ਕਿ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਅੱਗ ਅੱਗ ਬਹੁਤ ਜ਼ਿਆਦਾ ਬੇਕਾਬੂ ਹੋ ਚੁੱਕੀ ਸੀ।
ਅਸੀਂ ਗੱਲ ਕਰਦੇ ਹਾਂ ਵੀ ਜਦੋਂ ਪਿੱਛੇ ਪਰਾਲੀ ਨੂੰ ਅੱਗਾਂ ਲਾਉਂਦੇ ਸੀ, ਪ੍ਰਸ਼ਾਸਨ ਮਿੰਟੋ ਮਿੰਟੀ ਜਿਪਸੀਆਂ ਜਾ ਕੇ ਜ਼ਿਮੀਂਦਾਰ ਨੂੰ ਬਹਾਲ ਲੈਂਦੇ ਸੀ ਵੀ ਅੱਗ ਲਾਤੀ। ਤੇ ਅੱਜ ਅੱਜ ਅਨੇਕਾਂ ਕਿੱਲੇ ਸੜ ਗਏ ਆ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਇੱਥੇ ਉਹ ਆਪਣੇ ਆਇਆ ਨਹੀਂ ਵੀ ਆ।
ਐਸਡੀਐਮ ਵਗੈਰਾ ਕੋਈ ਤਹਿਸੀਲਦਾਰ ਕੋਈ ਨਹੀਂ ਮੌਕੇ ਤੇ ਮੌਜੂਦ ਹੈਗਾ, ਕੋਈ ਵੀ ਪੁਲਿਸ।
ਹਾਂਜੀ ਹਾਂਜੀ ਹਾਂਜੀ। ਦੱਸੋ ਕਿਸਾਨ ਕਿੱਧਰ ਨੂੰ ਜਾਵੇ? ਹਾਂਜੀ।